Chamaar Saab ਫਿਲਮ ਸਾਡੀ ਇਸ ਜਗ੍ਹਾ ਦਿਖਾਈ ਗਈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਹਾਲ ਵਿੱਚ, ਪਿੰਡ ਫੱਗੋਵਾਲ। ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਵੀਰੋ। ਕੱਲ੍ਹ ਦਾ ਸ਼ੋਅ ਸਾਡਾ ਭਵਾਨੀਗੜ੍ਹ ਬੋਕਿਆ ਹੋ ਗਿਆ, ਪਰਸੋਂ ਸਾਡਾ ਸ਼ੋਅ ਹੋਏਗਾ ਸਮਾਣਾ ਵਿੱਚ। ਤੇ ਹੋਰ ਥਾਂ ਥਾਂ ਤੋਂ ਕਾਲ ਆਣੇ ਸ਼ੁਰੂ ਹੋ ਗਏ। ਵੀਰੋ, ਤੁਹਾਡੀ ਸਪੋਰਟ ਚਾਹੀਦੀ ਆ। ਇਹ ਛੋਟੀ ਫਿਲਮ ਬਣੀ ਆ ਚਮਾਰ ਕੌਮ ਦੀ। ਵਾਅਦਾ ਕਰਦੇ ਆ ਕਿ ਬੜੀ ਜਲਦੀ ਵੱਡੀ ਫਿਲਮ ਬਣਾਵਾਂਗੇ, ਵੱਡੀ ਫਿਲਮ ਬਣਾਵਾਂਗੇ ਬੜੀ ਜਲਦੀ। ਇਹ ਤੁਸੀਂ ਹੁਣ ਤੱਕ ਮੀਨਿੰਗਲੈਸ ਫਿਲਮਾਂ ਦੇਖੀਆਂ ਆ, ਪਰ ਹੁਣ ਵਕਤ ਆ ਚੁੱਕਾ ਆ ਕਿ ਤੁਸੀਂ ਕਿਸੇ ਮਤਲਬ ਵਾਲੀਆਂ ਫਿਲਮਾਂ ਦੇਖੋਗੇ। ਤੇ ਸਾਡੀ ਫਿਲਮ Chamaar Saab ਇੱਕ ਸਿੱਖਿਆਵਾਂ ਨੂੰ ਦਰਸਾਉਂਦੀ ਫਿਲਮ ਆ, ਜਾਤਾਂ ਪਾਤਾਂ ਦੇ ਕੋਹੜ ਨੂੰ ਖਤਮ ਕਰਦੀ ਫਿਲਮ ਆ, ਊਚ ਨੀਚ ਦੀ ਬਿਮਾਰੀ ਨੂੰ ਖਤਮ ਕਰਦੀ ਫਿਲਮ ਆ, ਨਸਲਾਂ ਦਾ ਇੱਕ ਦੂਜੇ ਨਾਲ ਜਿਹੜਾ ਵਿਤਕਰਾ, ਜਿਹੜਾ ਇੱਕ ਦੂਜੇ ਨਾਲ ਨਫ਼ਰਤ, ਉਹਨਾਂ ਨੂੰ ਖਤਮ ਕਰਦੀ ਫਿਲਮ ਹੈ ਸਾਡੀ। ਵੀਰੋ, ਤੁਹਾਡਾ ਸਾਥ ਚਾਹੀਦਾ, ਸਾਥ, ਸਾਥ ਦਵੋ ਸਾਡਾ। ਅਸੀਂ ਨੰਬਰ ਪਾ ਦਿੱਤੇ ਆ, ਤੁਸੀਂ ਵੀ ਆਪਣੇ ਸ਼ਹਿਰ ਸਾਨੂੰ ਬੁਲਾ ਸਕਦੇ ਹੋ ਤੇ ਫਿਲਮ ਦਾ ਸ਼ੋਅ ਲਾ ਸਕਦੇ ਹੋ। ਫਿਲਮ ਬਹੁਤ ਛੋਟੀ ਜਿਹੀ ਹੈ, 15-20 ਮਿੰਟ ਦੀ ਫਿਲਮ ਹੈ। ਅੱਜ ਇੱਥੇ ਚਾਰ ਸ਼ੋਅ ਲਾਏ ਗਏ ਸਾਡੇ। ਹੋਰ ਸੰਗਤਾਂ ਵੇਖ ਕੇ ਆਈਆਂ, ਹੋਰ ਸੰਗਤਾਂ ਆਈਆਂ, ਹੋਰ ਸੰਗਤਾਂ ਆਈਆਂ, ਤਾਰੀਫ ਕੀਤੀ ਸਾਰਿਆਂ। ਕੁਛ ਸਿੱਖ ਕੇ ਗਏ ਲੋਕ, ਕੁਛ ਸਮਝ ਲੈ ਕੇ ਗਏ ਲੋਕ। ਤੇ ਵੀਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਇਹ ਚਮਾਰ ਕੌਮ ਦੀ ਪਹਿਲੀ ਫਿਲਮ, ਜਿਵੇਂ ਰਿਸਪਾਂਸ ਮਿਲ ਰਿਹਾ, ਐਵੇਂ ਰਿਸਪਾਂਸ ਮਿਲਦਾ ਰਵੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਬਹੁਤ ਜਲਦੀ ਤੁਹਾਡੇ ਸ਼ਹਿਰ ਵਿੱਚ ਵੀ ਆਈਏ ਤੇ ਬਹੁਤ ਜਲਦੀ ਇਸ ਫਿਲਮ ਨੂੰ ਤੁਹਾਨੂੰ ਵੀ ਦਿਖਾਈਏ। ਧੰਨਵਾਦ ਵੀਰੋ, ਧੰਨਵਾਦ। ਹਾਂਜੀ ਸਰ, ਤੁਹਾਨੂੰ ਕਿਵੇਂ ਲੱਗੀ ਫਿਲਮ? ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ ਚ?
ਸੋਢੀ ਸਾਹਿਬ ਜੀ, ਤੁਹਾਡੀ ਜਿਹੜੀ ਪਿਕਚਰ ਬਣਾਈ ਹੋਈ ਹੈ Chamaar Saab, ਇਹ ਸਾਨੂੰ ਸਾਡੇ ਪਿੰਡ
Received 20 rupees on Google Pay for Business.
ਤੇ ਤੁਸੀਂ ਨੇ ਆ ਕੇ ਚਲਾਈ ਤੇ ਦਿਖਾਈ ਤੇ ਸਾਨੂੰ ਬਹੁਤ ਮਾਣ ਹੈ ਸਾਡੀ ਕੌਮ ਦੇ ਉੱਤੇ, ਜਿਹੜੇ ਇਹੋ ਜਿਹੇ ਹੀਰੇ ਨੇ ਸਾਨੂੰ ਆਪਣੀ ਕੌਮ ਦੇ ਬਾਰੇ ਜਿਹੜੀ ਦੱਸ ਰਹੇ ਨੇ ਵੀ ਸਾਡੇ ਬਾਰੇ ਕੀ ਕੀ ਸੋਚ ਇਹਨਾਂ ਦੀ ਰਹੀ ਹੈ ਤੇ ਅਸੀਂ ਅੱਗੇ ਕੀ ਵਧ ਰਹੇ ਹਾਂ। ਤੇ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕਰਿਆ, ਤੁਹਾਡੀ ਪਿਕਚਰ ਦੇ ਥਰੂ ਤੁਸੀਂ ਕਰ ਰਹੇ ਹੋ। ਸਾਡੇ ਜਿਹੜੇ ਸੁੱਤੇ ਹੋਏ ਕੌਮ ਦੇ ਹੀਰੇ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣ ਦੇ ਲਈ ਬਹੁਤ ਵਧੀਆ ਉਪਰਾਲਾ ਕਰਿਆ ਤੁਸੀਂ ਨੇ ਇਹ ਫਿਲਮ ਦੇ ਜੋ ਵਿੱਚ ਦੇ ਕੇ ਤੁਸੀਂ ਇਹਨਾਂ ਨੂੰ ਹਰੇਕ ਪਿੰਡ ਪਿੰਡੀ ਜਾਂ ਪੰਜਾਬ ਦੇ ਵਿੱਚ ਤੁਸੀਂ ਘੁੰਮ ਰਹੇ ਹੋ।
ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਾਡੇ ਚਮਾਰ ਸਾਹਿਬ ਪਿਕਚਰ ਬਣਾਈ ਆ ਤੁਸੀਂ ਨੇ।
ਜੀ।
ਇਹਦਾ ਸਾਨੂੰ ਬਹੁਤ ਵਧੀਆ ਲੱਗੀ। ਜੀ। ਪਿੰਡ ਫੱਗੂਵਾਲੇ ਦੇ ਵਿੱਚ ਬਹੁਤ ਹੋਰ ਜਗ੍ਹਾ ਦੇ ਉੱਤੇ ਵੀ ਤੁਸੀਂ ਇਹਨੂੰ ਪ੍ਰਮੋਟ ਕਰੋ। ਤੇ ਬਾਕੀ ਸਾਡਾ ਇਹ ਹੁੰਗਾਰਾ ਹੈ ਪੂਰੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਰਵਿਦਾਸੀਆ ਔਰ ਮਜ਼੍ਹਬੀ ਸਿੰਘ ਨੇ, ਇਹਨਾਂ ਨੂੰ ਇਹੀ ਅਸੀਂ ਕਹਿ ਰਹੇ ਹਾਂ ਵੀ ਤੁਹਾਨੂੰ ਬਹੁਤ ਸਪੋਰਟ ਕਰਨ ਤੇ ਇਹ ਪਿਕਚਰ ਨੂੰ ਅੱਗੇ ਪ੍ਰੋਸੈਸ ਕਰੋ ਔਰ ਪੂਰੀ ਮੂਵੀ ਬਣਾ ਕੇ ਸਾਨੂੰ ਦੱਸੋ ਔਰ ਦਿਖਾਓ।
ਜੀ, ਬਹੁਤ ਬਹੁਤ ਧੰਨਵਾਦ ਜੀ। ਬਸ ਅਸੀਂ ਇੰਨਾ ਕਹਿਣਾ ਚਾਹਾਂਗੇ ਕਿ ਆਪਣੀ ਪੂਰੀ ਚਮਾਰ ਕੌਮ ਨੂੰ ਇੱਕ ਸੁਨੇਹਾ ਦੇ ਦਿਓ ਕਿ ਬਾਈ ਜਰੂਰ ਸਪੋਰਟ ਕਰਨ, ਇਹ ਸਿੱਖਿਆ ਵਾਲੀ ਫਿਲਮ ਹੈ, ਜਰੂਰ ਵੇਖਣ, ਤੇ ਕਿਉਂਕਿ ਫਿਰ ਇਸੇ ਥਰੂ ਅਸੀਂ ਅਗਲੀ ਫਿਲਮ ਵੱਡੀ ਬਣਾਉਣੀ ਹੈ ਜੀ।
ਸਾਡੀ ਜਿਹੜੀ ਕੌਮ ਹੈ, ਅਸੀਂ ਉਹਨਾਂ ਨੂੰ ਪੂਰਾ ਹੁੰਗਾਰਾ ਦਿੰਦੇ ਹਾਂ ਵੀ ਤੁਹਾਨੂੰ ਪੂਰਾ ਹੁੰਗਾਰਾ ਦੇਣ ਉਹ ਇਸ ਫਿਲਮ ਦੇ ਵਿੱਚ। ਤੁਹਾਡੇ ਪੂਰੇ ਜੋ ਚੈਨਲ ਹੈ ਜਾਂ ਤੁਸੀਂ ਬਣਾ ਰਹੇ ਹੋ, ਤੁਹਾਡੇ ਨਾਲ ਦੇ ਟੀਮ ਵਰਕ ਕਰ ਰਹੇ ਨੇ, ਉਹਨਾਂ ਨੂੰ ਪੂਰਾ ਹੁੰਗਾਰਾ ਦੇਵਾਂਗੇ। ਪੂਰੇ ਪੰਜਾਬ ਨੂੰ ਕਹਿ ਰਹੇ ਹਾਂ ਵੀ ਇਹਨੂੰ ਹੁੰਗਾਰਾ ਦਿਓ ਤੇ ਇਹਨੂੰ ਅੱਗੇ ਆਉਣੀ ਚਾਹੀਦੀ ਹੈ। ਸਾਡੇ ਸਮਾਜ ਦੇ ਬਾਰੇ ਪੂਰਾ ਇਹ ਪਤਾ ਲੱਗਣਾ ਚਾਹੀਦਾ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ।
ਜੀ।
ਅਸੀਂ ਪੂਰੇ ਪੰਜਾਬ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਹਾਡਾ ਸਾਥ ਦੇਣ ਔਰ ਇਹ ਮੂਵੀ ਨੂੰ ਅੱਗੇ ਵਧਾਉਣ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਜੈ।
ਇਸ ਡੈਮੋ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ, ਬਹੁਤ ਚੰਗਾ ਲੱਗਿਆ। ਇਹ ਜਿਹੜੀ ਵੱਡੀ ਫਿਲਮ ਬਣਨੀ ਚਾਹੀਦੀ ਹੈ ਤਾਂ ਕਿ ਸਾਡੀ ਜਿਹੜੀ ਕੌਮ ਦਾ ਮਾਨ ਸਨਮਾਨ ਆ ਉਹ ਬਹਾਲ ਹੋ ਸਕੇ ਤੇ ਬਹੁਤ ਚੰਗਾ ਲੱਗਿਆ। ਸਤਿਗੁਰੂ ਰਵਿਦਾਸ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਸਾਨੂੰ ਆਸ ਹੈ ਕਿ ਲੋਕ ਇਹਦਾ ਜ਼ਰੂਰ ਹੁੰਗਾਰਾ ਭਰਨਗੇ।
ਧੰਨਵਾਦ ਜੀ, ਧੰਨਵਾਦ।